ਠੀਕ ਆ ਨਾ? ਤੇ ਉਹ ਕੈਪਟਨ ਵੇਲਾ ਮੂੰਹ ਤੇ ਮੂੰਹ ਡਿੱਗਿਆ।
ਹਾਂ, ਅਰੂਸਾ ਕਰਕੇ।
ਜਦੋਂ ਜਦੋਂ ਮੁੱਖ ਮੰਤਰੀ ਸੀ, ਮੈਂ ਗੀਤ ਪਾਤਾ, ਹਾਂ ਇੱਕ ਪੈਰਾ ਵਿੱਚ ਆ ਵੀ ਪਾਤਾ।
ਹਾਂ ਹਾਂ
ਮੈਂ ਕਿਹਾ ਇੱਕ ਗੱਲ ਸੁਣ ਪਰਨੀਤ ਕੁਰੇ, ਤੂੰ ਰੱਖੀ ਇਹਦੀ ਰਾਖੀ, ਨਾ ਖੜਕਾਈ ਕੁੰਡਾ ਬੂਹਾ ਬਾਰੀ ਵਿੱਚ ਦੀ ਝਾਕੀ, ਜਦੋਂ ਰਾਜਾ ਪਿਆਰ ਕਰੂਗਾ ਆਪਾਂ ਵੀਡੀਓ ਬਣਾਵਾਂਗੇ, ਜੇ ਕੈਪਟਨ ਨੂੰ ਰੂਸਾ ਲੈ ਕਿੱਥੇ ਭਾਲਣ ਜਾਵਾਂਗੇ।
ਹਾਂ ਹਾਂ। ਇਹ ਤਾਂ ਬਾਹਲਾ ਗੱਬਾ ਲਿਖਦੇ ਹੋ ਤੁਸੀਂ ਤਾਂ।
ਨਹੀਂ, 80 ਸਾਲ ਦਾ ਛਾਲਾ ਤੈਨੂੰ ਇਸ਼ਕ 80 ਸਾਲ ਦਾ ਉਹ ਲੈ ਗਈ, ਰਸਤਾ ਲੈ ਗਈ।
ਇਸ਼ਕ ਤਾਂ ਕਹਿੰਦੇ ਨਾ ਉਮਰ ਦੇਖਦਾ ਨਾ ਜਾਤ।
ਨਾ ਨਾ, ਰਾਸ ਲੈ ਗਈ, ਹੁਣ ਤਾਂ ਕੜਬਦੇ ਡਾਂਡੇ ਰਹਿ ਗਿਆ, ਹੱਡੀਆਂ ਆਈਆਂ, ਪਤਾ ਨਹੀਂ ਕਦੋਂ ਸਾਹ ਰੁਕ ਗਏ, ਉਦੋਂ ਕਹਿਣਗੇ ਚੱਕ ਲੋ ਕਰ ਦਿਓ ਸੰਸਕਾਰ ਇਹਦਾ।
ਉਹ ਬਾਬਾ ਮੂਸੇ ਮੇਲਾ ਦੋ ਦੋ ਸੂਆ ਲੱਗਦਾ ਹੈ ਮੇਲਾ, ਮੈਂ ਵੀ ਜਾਣਾ ਉੱਥੇ
ਹੈਂ?
ਮੇਲੇ ਤੇ ਕਹਿੰਦੇ ਕਿੰਨੇ ਸੂਏ ਨੂੰ ਲੱਗਦਾ ਕਹਿੰਦੇ ਮੂਸੇ।
ਕਿੱਥੇ?
ਮੂਸੇ।
ਮੈਂ ਨਹੀਂ ਮੂਸੇ ਵੱਲ ਘੁੰਮਿਆ, ਮੈਂ ਦੂਜਾ ਹੂੰ ਸਾਰਾ ਪੰਜਾਬ ਦਿੱਲੀ ਤੋਂ ਹੀ ਮੈਂ ਲੀਡਰਾਂ ਨਾਲ ਵੇਖ ਲਿਆ।
ਉਹ ਮੈਂ ਗੱਲ ਸੁਣ, ਮੈਂ ਜਾਣਾ ਉੱਥੇ, 35 ਰੁਪਏ ਲੱਗਦੇ ਨਹੀਂ।
ਅੱਛਾ, ਆ ਮੈਂ ਜਾਂਦਾ ਨਹੀਂ।
ਗੱਲ ਸੁਣ ਲੈ, 35 ਲੱਗਦੇ, ਥੋੜ੍ਹੇ ਥੋੜ੍ਹੇ ਝਬਾਲ ਦੇ 10 ਲੱਗਦੇ ਨਹੀਂ ਅੱਗੇ। ਉੱਥੋਂ ਦਾ ਘੁਮਿਆਰ ਹੀ ਏ ਮੁਰਸਿਆਂ ਦਾ, ਤੇ ਇੱਥੇ ਇਹਨੂੰ ਜ਼ਮੀਨ ਮਿਲ ਗਈ ਤੇ ਇੱਥੇ ਆ ਗਿਆ ਤੇ ਜੱਟ ਬਣ ਗਿਆ ਢਿੱਲੋਂ।
ਅੱਛਾ, ਕੌਣ ਆ ਦੱਸੋ ਜਿਹੜੀ ਆ ਗੱਲ ਕਹਿ ਰਹੇ, ਕਹਿੰਦੇ ਘੁਮਿਆਰ ਸੀ ਕਹਿੰਦਾ ਪਹਿਲਾਂ।
ਉਹ ਆਹ ਮੈਨੂੰ ਪਤਾ, ਮੈਂ ਮੂਸੇ ਪਿੰਡ ਗਿਆ ਕਰਤਾਰ ਸਿੰਘ ਪਹਿਲਣ ਆ ਬੁਲਾਰਾ ਕਰਕੇ ਮੈਂ ਉੱਥੇ ਗਿਆ।
ਮੈਂ ਵੀਡੀਓ ਪਾਣਾ ਯਾਰ ਇਹਦੀਆਂ। ਛੋਟਾ ਜਿਹਾ ਪਿੰਡ ਕੋਟ ਸੂਆ ਹੈ,
ਇਹਨਾਂ ਦੇ ਪਿਓਾਂ ਨੂੰ ਗਦਾਰ ਕਰਕੇ 2 ਮਰੱਬੇ ਮਿਲੇ ਸੀ ਮੁਕਤਸਰ ਚੋਂ, ਤੇ ਉਦੋਂ ਬਾਅਦ ਇਹ ਵਾਧੇ ਵਾਧੇ ਵੱਧ ਗਏ।
ਹਾਂ,
160 ਕਿੱਲੇ। ਭਗਤ ਸਿੰਘ ਦੇ ਬੰਦੇ ਜਿਹੜੇ ਮੁੰਡੇ ਹਨ ਨਾ, ਉਹਨਾਂ ਨੂੰ ਇਹਦੇ ਪਿਓ ਦਾ ਨਾਂ ਹੀ ਮੇਘਰਾਜ। ਇਹ ਉਹ ਭਗਤ ਸਿੰਘ ਦੇ ਨਾਲ ਆਹੋ, ਭਗਤ ਸਿੰਘ ਦਾ ਜਿਹੜਾ ਨਾਲ ਮੁੰਡੇ ਹਨ ਨਾ, ਹੁਣ ਤੇ ਟੂਟੀਆਂ 'ਚ ਪਾਣੀ ਪੀਂਦਾ, ਖੂਹਾਂ 'ਚ ਪਾਣੀ ਪੀਂਦੇ ਹਨ।
ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ।
ਇਹ ਰਾਤ ਨੂੰ ਖੋਤੇ ਲੈ ਕੇ ਜਾਂਦੇ ਤੇ ਦਾਣੇ ਲੈ ਕੇ ਲੋਕਾਂ ਦੇ, ਤੇ ਉੱਥੇ ਇਹਨਾਂ ਨੇ ਖੂਹਾਂ 'ਚ ਜ਼ਹਿਰ ਪਾਤਾ, ਮੁੰਡੇ ਮਰ ਗਏ।
ਆ ਗਿਆ ਪਾਤੀ ਰਾਤ ਨੂੰ ਜੱਥੇ
ਤੇ ਅੰਗਰੇਜ਼ਾਂ ਨੇ ਇਹਨਾਂ ਨੂੰ ਜਦੋਂ ਨਾ 25 ਕਿੱਲੇ ਜ਼ਮੀਨ ਦਿੰਦੇ ਹਨ ਅੰਗਰੇਜ਼, ਘੋੜੀ ਦਿੰਦੇ ਹਨ, ਇਹਨਾਂ ਨੂੰ 60 ਕਿੱਲੇ ਜ਼ਮੀਨ ਦੇਤੀ, 40 ਕਿੱਲੇ ਦੇਤੀ ਕੁੱਦੇ, 120 ਕਿੱਲੇ ਦੇਤੀ ਇਹਨਾਂ ਨੂੰ ਉਥੇ ਬਾਦਲ।
ਬਸ ਮਾਣੇ ਨਹੀਂ ਦਾ ਕੇਸ ਨਾ ਕਰਵਾ ਦਿਓ ਕਿਤੇ, ਕਹਿਣ ਇਹਨਾਂ ਕੋਲ ਕੀ ਪ੍ਰੂਫ ਹੈ ਸਾਡੇ ਬਾਰੇ, ਐ ਕਹਿੰਦੇ ਆ
ਉਹ ਮੈਂ ਇਹਨਾਂ ਦੀ ਕਢਾ ਸਕਦਾ ਉੱਥੇ ਜੰਮਣੀ ਜੁੰਮਣੀ ਜੀ, ਉਹ ਕੀ ਗੱਲ ਏ?
ਕਿਤੇ 1 ਕਰੋੜ ਦਾ ਡੈਫਾਮੇਸ਼ਨ ਦਾ ਕੇਸ ਪਾਣ ਸਾਡੇ ਤੇ।
ਮੈਂ ਨਹੀਂ ਕਰੋੜਾਂ ਦਾ ਤਾਂ ਸਿਆਪਾ, ਕਰੋੜ ਤਾਂ ਮੈਂ ਲੈਣਾ ਨਹੀਂ, ਲੋੜ ਏ ਮੈਨੂੰ ਨਹੀਂ ਚਾਹੀਦਾ।
ਮੈਂ ਉਧਰ ਕਰਤਾਰ ਸਿੰਘ ਨਾਲ ਫਿਰਦਾ ਫਿਰਦਾ ਉਹ ਪਿੱਪਲ ਹੀ ਵੇਖਿਆ ਜਿੱਥੇ ਬਿਧੀ ਚੰਦ ਨੇ ਲਿਆ ਕੇ ਘੋੜਾ ਬੱਧਾ ਸੀ, ਸੁਰ ਸਿੰਘ ਵਾਲੇ ਨਾਲ ਗਿਆ ਸੀਗਾ ਮੈਂ ਬੁਲਾਰਾ।
ਉਹ ਮਾਨ ਦੇ ਨਾਨੇ ਨੇ ਪਾਇਆ ਸੀ ਸਰੋਪਾ ਜਨਰਲ ਡਾਇਰ ਨੂੰ, ਮਜੀਠੀਏ ਦੇ ਦੀਦਾਰ ਸਿੰਘ ਨੇ ਖਵਾਈ ਰੋਟੀ ਜਦੋਂ ਉਹਨਾਂ ਨੇ ਬੰਦੇ ਮਾਰੇ ਹਨ, ਰੋਟੀ ਕੀਤੀ ਸੀ ਨਾ ਦੀਦਾਰ ਸਿੰਘ ਨੇ।
ਮੈਨੂੰ ਪਤਾ ਮਾਨ ਦੇ ਉਹਨੇ ਇੰਤਜ਼ਾਮ ਉਹਨੇ ਕੀਤਾ, ਰੋਟੀ ਉਹਨੇ ਕੀਤੀ ਸੀ। ਹਾਂ, ਪਤਾ ਮੈਨੂੰ ਸਾਰੀ ਗੱਲ ਦਾ। ਹਾਂ,
ਅੱਛਾ, ਹੁਣ ਪੈਰਾ ਪੈਰਾ ਸੁਣਾ ਦਿਓ ਇੱਕ ਹੋਰ ਕੋਈ ਵਧੀਆ ਜਿਹਾ।
ਤੇ
ਕਿਹੜਾ ਪਰ
ਉਹ ਕਮਾਜਾ ਸੁਣਾ।
ਚੱਕਵਾਂ ਜਿਹਾ ਸੁਣਾ ਦਿਓ।
ਇੱਕ ਮਿੰਟ ਗੱਲ ਸੁਣ, ਮੈਂ ਇਹਨਾਂ ਦੇ ਕਹਿਣ ਤੇ ਇੱਧਰਲੇ ਮੂਸੇ ਨਹੀਂ ਗਿਆ, ਇੱਧਰਲੇ ਚਲਾ ਗਿਆ ਦੂਜਾ, ਆਹੋ ਮਾਨਸਾ ਵਾਲੇ ਮੂਸੇ
ਸਿੱਧੂ ਦੇ ਮਾਨਸਾ।
ਓਏ ਨਹੀਂ ਨਹੀਂ, ਅੰਮ੍ਰਿਤਸਰ ਹੀ ਉਹ
ਚਲਾ ਗਿਆ। ਉਹ ਪਤਾ ਮੈਨੂੰ ਲੱਗਾ ਝਬਾਲ ਇਲਾਕੇ ਚ ਆ, ਝਬਾਲ ਇਲਾਕੇ ਚ ਆ, ਮੈਨੂੰ ਪਤਾ ਮੂਸਾ ਪਿੰਡ ਝਬਾਲ ਇਲਾਕੇ ਚ,
ਨਹੀਂ ਨਹੀਂ, ਇੱਧਰ ਵੀ ਜਾ ਕੇ ਆਏ ਕਹਿੰਦੇ, ਇੱਧਰ ਵੀ ਜਾ ਕੇ ਆਇਆ ਮੈਂ।
ਨੇੜੇ ਹੀ ਏ।
ਪਿੰਡ ਪਿੰਡ ਗਿਆ ਮੈਂ ਉੱਥੇ ਵੋਟਾਂ ਦੇ ਬੋਲਣ ਲਈ।
ਹਾਂ,
ਤੇ ਉਹ ਐਸ ਮੂਸੇ ਦਾ ਮੈਂ ਚਲਾ ਗਿਆ, ਮੂਸੇ ਦੇ ਨਾਲ ਮਾਨਸਾ। 99 ਤੋਂ 98 ਚ ਮੇਰੇ ਕੋਲੇ ਕਿਸੇ ਨੇ ਗੱਲ ਕੀਤੀ, ਬੰਦਾ ਪੜ੍ਹਿਆ ਲਿਖਿਆ ਸੀ, ਵੀ ਪੰਜਾਬ ਦੇ ਲੇਖਕ ਜਿੰਨੇ ਬੁੱਧੀਜੀਵੀ ਹੋਏ ਆ, ਤੇ ਉਹਨਾਂ ਨੇ ਜੋਗੇ ਰੱਲੇ ਨੂੰ ਸਲਾਹਿਆ ਵੀ ਜਨਾਨੀ ਜਿਹੜੀ ਆ ਜੋਗੇ ਰੱਲੇ ਦੀ ਸੋਹਣੀ ਆ ਸਭ ਤੋਂ।
ਅੱਛਾ ਅੱਛਾ।
ਤੇ ਉਹ ਕਿੰਨੇ ਸਾਲ ਬੀਤ ਗਏ ਤੇ ਐਤਕੀ ਨਹੀਂ, ਪਿਛਲੇ ਸਾਲ 'ਚ ਮੈਂ ਕੋਠੀ ਪਾਉਂਦਾ, ਮੈਂ ਕਿਹਾ ਵੀ ਇਹ ਗੱਲ ਤੇ ਕੋਈ ਚੀਜ਼ ਲਿਖੀਏ। ਉਹ ਮੈਥੋਂ ਲਿਖੀ ਗਈ, ਅੱਧਾ ਘੰਟਾ ਲੱਗਾ, ਮੇਰਾ ਦਿਮਾਗ ਉਹ 'ਤੇ ਘੁੰਮਦਾ ਹੀ ਫਿਰਦਾ ਰਿਹਾ।
ਬਾਹਲਾ ਤੱਤਾ ਤਾਂ ਨਹੀਂ ਲਿਖਿਆ
ਨਹੀਂ ਨਹੀਂ, ਬਹੁਤ ਵਧੀਆ ਗੱਲ ਕਰ ਮਾਨਸ।
ਕਿਤੇ ਕੰਨਾਂ 'ਚ ਰੂੰ ਪਾਉਣੀ ਪਵੇ ਸਾਰਿਆਂ ਨੂੰ।
ਨਹੀਂ ਨਹੀਂ, ਮਾਨਸ ਦੀ ਵਾਂਗੂ ਮੈਂ ਤੂੰ ਵੀ ਨਹੀਂ ਜਾਣਦਾ ਜੇ ਮੈਂ
ਹਾਂ,
ਕੋਈ ਜਨਾਨੀ ਇਹਦੇ ਕੋਲ ਸੋਹਣੀ ਲੰਘੀ ਹੋਣੀ, ਇਹਦਾ ਖਿਆਲ ਆ ਗਿਆ।
ਖਿਆਲ ਆ ਗਿਆ।
ਇੱਕ ਮਿੰਟ ਗੱਲ ਤਾਂ ਸੁਣ ਲਓ, ਚੀਜ਼ ਨੂੰ ਮੈਂ ਕਿਵੇਂ ਪੇਸ਼ ਕੀਤਾ। ਮੈਂ ਤੂੰ ਵੀ ਨਹੀਂ ਜਾਣਦਾ, ਨਹੀਂ ਮੈਂ ਮਾਮ ਸਦੀਕ ਵਾਂਗੂ ਗੀਤ ਗਾ ਕੇ ਤੇ ਫੇਲ ਕਰ ਦਿਆਂ।
ਮੈਂ ਵਜਾਉਣਾ, ਮੈਂ ਵਜਾਉਣਾ ਤੂੰ।
ਬਾਬਾ ਚੁੱਪ ਕਰ ਜਾ। ਜਦੋਂ ਕਿਤੇ ਭਾਈ ਨਾਲ ਭਾਈ ਖੜਦਾ, ਸਾਰਾ ਪਿੰਡ ਵੇਖ ਲਾ ਸਿਫਤ ਕਰਦਾ।
ਹਾਂ,
ਹੁੰਦੀ ਨੀ ਇੱਜ਼ਤ ਕਹਿੰਦੇ ਬੰਦੇ ਕੱਲੇ ਦੀ, ਸਭ ਤੋਂ ਸੁਨੱਖੀ ਰੰਨ ਜੋਗੇ ਰੱਲੇ ਦੀ।
ਆਹ, ਹਾਂ,
ਵੇਖ ਲਿਆ ਸਾਰਾ ਮੈਂ ਪੰਜਾਬ ਘੁੰਮ ਕੇ, ਰੱਖਦੀ ਰੁਮਾਲ ਮੇਰਾ ਚੁੰਮ ਚੁੰਮ ਕੇ।
ਹੂੰ।
ਲੱਭ ਲਈ ਦਵਾਈ ਮੈਂ ਤਾਂ ਦਿਲ ਝੱਲੇ ਦੀ, ਸਭ ਤੋਂ ਸੁਨੱਖੀ ਰੰਨ ਜੋਗੇ ਰੱਲੇ ਦੀ।
ਤੁਸੀਂ ਤਾਂ ਪਾਸਿਆਂ ਤੇ ਫੈਰ ਮਰਾਓਗੇ ਇਹ ਗਾਣਾ ਗਾ ਕੇ।
ਉਹ ਉਧਰ ਫਿਰਦੇ ਨੇ, ਮੈਂ ਤਰਨ ਤਾਰਨ ਲਾ ਕੇ ਜਾ ਮੈਥੋਂ ਲਿਖਿਆ ਗਿਆ।
ਹਾਂ,
ਮੈਂ ਕਿਹਾ ਸਾਡਾ ਡੀਪੂ ਰੋਡਵੇਜ਼ ਪੱਟੀ ਹੁੰਦੀ ਸਭ ਨਾਲੋਂ ਬਹੁਤੀ ਖੱਟੀ, ਕਹਿੰਦੇ ਕੀ ਮਜਵਣ ਕੀ ਜੱਟੀ, ਅਸੀਂ ਟਿਕਟ ਕਦੇ ਨਹੀਂ ਕੱਟੀ ਤੇ ਟੋਲੇ ਦੀਆਂ ਲਾਉਨੇ ਆ, ਬਹਿ ਜਾ ਬੀਬੀ ਕੋਲ ਨੀ ਤੈਨੂੰ ਗੱਲ ਸੁਣਾਉਂਦੇ।
ਵਾਹ ਵੀ ਖਤਰਨਾਕ ਲਿਖੇ ਨੇ।
ਇਹੋ ਜਿਹੀਆਂ ਚੀਜ਼ਾਂ ਤਾਂ ਐਵੇਂ ਬਣ ਜਾਂਦੀਆਂ, ਹੱਸਦਿਆਂ ਹੱਸਦਿਆਂ ਬਣ ਜਾਂਦੀਆਂ।
ਜਾਂਦੇ ਜਾਂਦੇ
ਹਾਂ ਹਾਂ, ਐ ਹੱਸਦਿਆਂ ਹੱਸਦਿਆਂ ਹੀ।
ਹੱਸਦੇ ਹੱਸਦੇ, ਠੀਕ ਆ। ਆ
ਹੁਣ ਇਹ ਬਾਬੇ ਨੂੰ ਤਾਂ ਪਤਾ ਆ, ਬਾਈ ਨੂੰ ਪਤਾ।
ਹਾਂ ਹਾਂ
ਅੱਛਾ, ਆਪਾਂ ਗੁੜ ਗੰਨਾ ਕਿੰਨਾ ਖਾਂਦੇ, ਗੰਢੇ ਕਿੰਨੇ ਖਾਂਦੇ ਸੀ, ਹਨਾ?
ਹਾਂ
ਆ ਜਿਹੜੀ ਦਾਲ ਆਥਣੇ ਵੱਜ ਜਾਣੀ, ਨੂਣ ਵਾਲੀਆਂ ਰੋਟੀਆਂ ਪੱਕ ਜਾਣੀਆਂ, ਤੇ ਖੇਤ ਗੰਢੇ ਚਲੇ ਜਾਣੇ, ਮੱਖਣੀ ਚਲੀ ਜਾਣੀ, ਲੱਸੀ ਚਲੀ ਜਾਣੀ।
ਹਾਂ, ਹੂੰ,
ਗੰਢੇ ਨੂੰ ਐਂ ਭੰਨ ਲੈਣਾ, ਹੈਂ, ਭੰਨ ਲੈਣਾ ਤੇ ਖਾ ਲੈਣੀਆਂ ਰੋਟੀਆਂ।
ਹਾਂ,
ਤੇ ਉਹ ਕੋਈ ਕੁੜੀ ਨਾ 30-35 ਸਾਲ ਪਿੰਡ ਦੀ ਸੀਗੀ ਤੇ ਸ਼ਹਿਰ ਵਿਆਹੀ ਚਲੀ ਗਈ। ਉਹਨੂੰ ਹੁਣ ਕੀ ਪਤਾ ਸ਼ਹਿਰੀਏ ਨਖਰੇ ਬਾਹਲੇ ਕਰ ਦਿੰਦੇ ਆ। ਉਹਨੇ ਕਰਨਾ ਐਂ ਚੀਰ ਕੇ ਤੇ ਚੱਲ ਰੱਖ ਤੇ ਗੰਢੇ, ਹਨਾ, ਮੂਲੀ ਵੀ ਐਂ ਚੀਰਤੀ।
ਹੂੰ
ਉਹਦੇ ਘਰ ਵਾਲਾ ਨਿੱਤ ਲੜਿਆ ਕਰੇ, ਵੀ ਤਾਂ ਪਸ਼ੂਆਂ ਵਾਲੀ ਬੁੱਧੀ ਆ, ਬੰਦਿਆਂ ਵਾਲੀ ਨਹੀਂ ਬੁੱਧੀ ਤੇਰੀ।
ਹੂੰ
ਤੇ ਇੱਕ ਦਿਨ ਉਹ ਨਵੀਂ ਨਵੀਂ ਵਿਆਹੀ ਸੀ ਗੁਆਂਢਣ, ਉਹਦੀ ਪਤੀਸ ਪੁੱਛਦੀ ਆ, ਕੁੜੀਏ ਤੇਰਾ ਘਰ ਵਾਲਾ ਨਿੱਤ ਹੀ ਲੜਦਾ ਰਹਿੰਦਾ, ਕੀ ਗੱਲ ਆ? ਉਹ ਆਂਦੀ ਬੇਜੀ ਮੈਂ ਤੈਨੂੰ ਸੱਚ ਦੱਸ ਦਿੰਦੀ, ਫੈਸਲਾ ਤੂੰ ਕਰਦੀ। ਉਹ ਆਂਦੀ ਚੁੱਲ੍ਹੇ ਤੇ ਰੋਟੀ ਲਾਵਾਂ, ਹਾਰੇ ਵਿੱਚ ਦਾਲ ਬਣਾਵਾਂ, ਚੁੱਲ੍ਹੇ ਤੇ ਰੋਟੀ ਲਾਵਾਂ, ਹਾਰੇ ਵਿੱਚ ਦਾਲ ਬਣਾਵਾਂ, ਆਉਂਦਾ ਨਹੀਂ ਪਸੰਦ ਹਾਏ ਸਲਾਦ ਮਰ ਜਾਣੀ ਦਾ, ਨਿੱਤ ਨਵੇਂ ਮੰਗਦਾ ਸਵਾਦ ਮਰ ਜਾਣੀ ਦਾ।
ਹਾਂ
ਠੀਕ ਆ ਨਾ?
ਹਾਂ
150 ਸਾਲ ਪਹਿਲਾਂ ਜਿਹੜਾ ਕਬੀਲਦਾਰ ਹੁੰਦਾ ਸੀ ਉਹਦਾ ਮੰਜਾ ਤਾਂ ਹੁੰਦਾ ਸੀ ਵਸੋਂ ਵਾਲੇ ਕਮਰੇ ਅੱਗੇ, ਬਾਪੂ ਬੇਬੇ ਦਾ ਹੁੰਦਾ ਸੀ ਬਾਹਰ ਵੱਲ 20 ਵੱਲ, ਜਿਹੜਾ ਛੜਾ ਬੰਦਾ ਹੁੰਦਾ ਸੀ ਉਹ ਵਿਚਾਲੇ ਪਿਆ ਹੁੰਦਾ ਸੀ।
ਹਾਂ। ਅੱਛਾ। ਹਾਂ ਹਾਂ
ਉਹ ਮੇਰੇ ਵਰਗੇ ਨੂੰ ਕਿਤੇ ਰਾਤ ਨੂੰ ਸੁਪਨਾ ਆ ਗਿਆ, ਸਾਰੀ ਰਾਤ ਹਿੱਲਦਾ ਰਿਹਾ ਤੇ ਭਰਜਾਈ ਡਰ ਗਈ, ਭਰਾ ਵੀ ਡਰ ਗਿਆ। ਭਰਜਾਈ ਆਂਦੀ ਵੀ ਅੱਜ ਆਪਣੇ ਵੱਲ ਵੇਂਦਾ ਹੋਊਗਾ ਇਹ, ਉਹਦੀ ਉਮਰ ਜਵਾਨੀ ਵਾਲੀ ਸੀ।
ਹਾਂ
ਤੇ ਭਰਾ ਤੜਕੇ ਉੱਠ ਗਿਆ ਖੇਤ ਨੂੰ, ਬੁੜਾ ਬੁੜੀ ਗੁਰਦੁਆਰੇ ਚਲੇ ਗਏ। ਜਦੋਂ ਮੇਰੇ ਵਰਗਾ 9, ਉਹਦਾ ਵੱਡੇ ਦਿਨ ਉੱਠਦੇ 8-9 ਵਜੇ, ਤੇ ਪਸ਼ੂ ਹੀ ਛੱਡਣੇ ਹੁੰਦੇ ਸੀ, ਕਿਹੜਾ ਪੜ੍ਹਨ ਜਾਣਾ ਹੁੰਦਾ ਸੀ।
ਹਾਂ ਹਾਂ।
ਤੇ ਜਦੋਂ ਉੱਠਿਆ ਤੇ ਚੁੱਲ੍ਹੇ ਕੋਲੇ ਚਾਹ ਪੀ ਜਾਂਦਾ, ਉਹਦੀ ਭਰਜਾਈ ਆਂਦੀ ਵੀ ਗੱਲ ਦੱਸ, ਤੂੰ ਰਾਤ ਸਾਰੀ ਰਾਤ ਨਹੀਂ ਸੁੱਤਾ ਤੇ ਤੇਰੇ ਦਿਲ 'ਚ ਕੋਈ ਗੱਲ ਹੈਗੀ ਆ ਉਹੋ ਜਿਹੀ? ਉਹ ਆਂਦਾ ਮੇਰੇ ਤਾਂ ਕੋਈ ਗੱਲ ਨਹੀਂ, ਪਰ ਉਹਦਾ ਡਰ ਬਹੁਤ ਸੀਗਾ ਵੀ ਵੱਡਾ ਭਰਾ ਭਰਜਾਈ ਡਾਂਗ ਨਾ ਕੁੱਟ ਦੇਣ ਤਾਂ ਵੀ ਨਹੀਂ ਕੁਛ ਕਹਿੰਦਾ, ਬੋਲਦਾ ਨਹੀਂ ਬੰਦਾ, ਇੰਨੀ ਇੱਜ਼ਤ ਕਰਦਾ ਸੀ। ਤੇ ਅਖੀਰੀ ਨੂੰ ਜਦੋਂ ਨਾ ਹਟੀ ਫਿਰ ਉਹ ਕਹਿੰਦਾ, ਦੱਸਦਾ ਉਹਨੂੰ ਗੱਲ ਗਾ ਕੇ ਗੀਤ ਦੇ ਵਿੱਚ, ਉਹ ਆਂਦਾ ਇੱਕ ਗੱਲ ਤੈਨੂੰ ਮੈਂ ਸੁਣਾਵਾਂ ਭਾਬੀਏ, ਗਲ ਵਿੱਚ ਗੋਰੀਆਂ ਬਾਹਾਂ ਭਾਬੀਏ, ਕੋਈ ਵਿੱਚ ਸੁਪਨੇ ਦੇ ਪਾ ਗਈ ਨੀ ਰੱਖਿਆ ਬਥੇਰਾ ਸਾਂਭ ਕੇ, ਕੱਚੇ ਦੁੱਧ ਨੂੰ ਜਾਗ ਕੋਈ ਲਾ ਗਈ ਨੀ ਰੱਖਿਆ ਬਥੇਰਾ ਸਾਂਭ ਕੇ। ਠੀਕ ਆ ਨਾ?
ਮੈਂ ਹੁਣ ਮਕਾਈਏ, ਐਦੂ ਬਾਅਦ ਕਿਤੇ ਹੋਰ ਕੰਮ ਵੱਧ ਜੇ, ਕਿਤੇ ਆਪਣੇ ਗਲ 'ਚ ਬਾਹਾਂ ਪੈ ਜਾਣ ਕਿਤੇ।
ਨਹੀਂ ਨਹੀਂ,
ਹੈਂ?
ਉਹ ਮੇਰਾ ਬੱਚਾ ਚਲਾ ਗਿਆ ਅਮਰੀਕਾ ਇੱਥੇ 9 ਮਹੀਨੇ ਹੋ ਗਏ 10, ਤੇ ਮੈਥੋਂ ਪਹਿਲਾਂ ਲਿਖਿਆ ਗਿਆ ਜਦੋਂ ਮਤਲਬ ਕਿ ਮੈਂ ਕਿਹਾ ਨੀ ਮੈਂ ਜਾਣਾ ਵਿੱਚ ਅਮਰੀਕਾ, ਲੱਭਿਆ ਸੌਖਾ ਜਿਹਾ ਤਰੀਕਾ, ਦਾੜੀ ਸ਼ੇਪ ਕਰਾ ਕੇ ਫੋਟੋ ਵੀ ਕਰਵਾਉਣੀ ਆ, ਕੀ ਦੱਸਾਂ ਭਰਜਾਈਏ ਨੀ ਮੈਂ ਤਾਂ ਮੇਮ ਲਿਆਉਣੀ।
ਅੱਛਾ। ਹਾਂ, ਕੀ ਬਾਤ ਹੈ। ਲਾ ਵੀ ਪੂਰਾ ਘੈਂਟ ਲਿਖਿਆ ਬਾਪੂ ਨੇ, ਤਾੜੀਆਂ ਮਾਰ ਦੋ ਬਾਪੂ ਵਾਸਤੇ ਯਾਰ ਇੱਕ। ਲਾ ਲੈ, ਇੱਕ ਹੋਰ ਸੁਣਾ ਦਿਓ ਜਾਂਦੇ ਜਾਂਦੇ। ਚਲੋ
ਕੱਲ੍ਹ ਹੀ ਮੈਂ
ਗਰਮੀ ਤਾਂ ਨਹੀਂ ਲੱਗਦੀ ਹੁਣ।
ਨਾ, ਹੁਣ ਤਾਂ ਨਿਕਲ ਗਈ ਗਰਮੀ ਸਾਰੀ।
ਆਰੇ ਕੱਲ੍ਹ ਹੀ ਮੈਨੂੰ ਸਾਰੇ ਆਂਦੇ ਨਾ ਵੀ ਚੈਨ, ਮੈਨੂੰ ਚੈਨਾ ਜਾਣਦੇ ਕਰਕੇ ਖਿੱਚ ਲੈਂਦੇ ਤੇ ਵੀਡੀਓ ਪਾਉਣੀ ਨਹੀਂ ਆਉਂਦੀ, ਕਿਸੇ ਤੋਂ ਪਾਉਣੀ ਆਉਂਦੀ ਆ।
ਹਾਂ। ਅੱਛਾ। ਹਾਂ।
ਕੱਲ੍ਹ 2 ਵੀਡੀਓ ਮੈਂ ਪਾਈਆਂ ਤੇ ਉਹਨਾਂ ਚੋਂ ਵੀ ਸੁਣਾ, ਮੇਰੇ ਕੋਲ ਹਰ ਤਰ੍ਹਾਂ ਦੀ ਚੀਜ਼ ਹੈ, ਧਾਰਮਿਕ ਵੀ ਸਾਰੇ ਤਰ੍ਹਾਂ ਦੀ।
ਹੂੰ। ਸੁਣਾ ਦਿਓ। ਧਾਰਮਿਕ ਸੁਣਾ, ਹੁਣ ਤਾਂ ਦੂਜੇ ਪਾਸੇ ਬਾਹਲਾ ਹੋ ਗਿਆ।
ਆ ਹੁਣ ਮੈਨੂੰ ਕਾਪੀ ਕੱਢਣੀ ਪੈਣੀ ਆ।
ਹੂੰ
ਗੱਲ ਤਾਂ ਇੱਕ ਮਿੰਟ। ਰੱਬ ਨੂੰ ਭੁੱਲਣਾ ਸੌਖਾ, ਮੌਤ ਨਹੀਂ ਟਾਲੀ ਜਾਂਦੀ ਆ, ਬਿਨ ਮਤਲਬ ਤੋਂ ਘਰੋਂ ਬਾਹਰ ਘਰ ਵਾਲੀ ਜਾਂਦੀ ਆ।
ਹੂੰ
ਸੱਚ ਦੀ ਆ ਸੱਪ ਦੀ ਸਿਰੀ ਤੇ ਸੱਜਣਾ ਨਹੀਂ ਪੈਰ ਟਿਕਾਈ ਦਾ, ਹੱਕ ਬਗਾਨਾ ਖਾ ਕੇ ਵੇ ਸੱਜਣਾ ਸੁੱਖ ਨਹੀਂ ਪਾਈਦਾ।
ਹੂੰ
ਠੀਕ ਆ ਨਾ?
ਹੂੰ ਕੀ ਬਾਤ ਹੈ।
ਜਿੰਦ ਮੁੱਕਦੀ ਮੁੱਕਦੀ ਮੁੱਕ ਜੂਗੀ, ਨਹੀਂ ਮੁੱਕਣੇ ਹਾਏ ਕੰਮ ਕਰਦੇ ਵੇ। ਚੱਲ ਸੱਜਣਾ ਦਰਸ਼ਨ ਕਰੀਏ ਵੇ, ਆਪਾਂ ਦੋਨੋਂ ਅੰਬਰਸਰ ਦੇ ਵੇ। ਠੀਕ ਆ ਨਾ?
ਹੂੰ ਬਾਪੂ, ਵਿਆਹ ਹੋਇਆ ਤੁਹਾਡਾ?
ਇਹ ਵਿਆਹ ਦੂਜਾ ਕਰਾਉਣਾ ਪੈਣਾ, ਪਹਿਲਾ ਫੇਲ ਹੋ ਗਿਆ ਏ, ਪਹਿਲੀ ਹੰਬ ਗਈ।
ਦੂਜਾ ਕਰਾਉਣਾ ਪੈਣਾ, ਠੀਕ ਆ, ਚਲੋ ਠੀਕ ਆ।
ਆਪਾਂ ਐ ਨਾ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਨਾ ਤਾਂ ਆਪਾਂ ਦਾਰੂ ਪੀਂਦੇ ਆ, ਰੋਟੀ ਘਰ ਦੀ ਖਾਣੀ ਬਸ।
ਹੂੰ ਹਾਂ, ਠੀਕ ਆ,
ਇਹ ਆ ਲੋਕਾਂ ਦੇ ਵਿੱਚ ਪਿਆਰ ਬਹੁਤ ਮਿਲਦਾ।
ਕੀ ਬਾਤ ਹੈ।
ਹਾਂ, ਅੱਧੀ ਰਾਤ ਨੂੰ ਘਰ ਵੜਦਾ ਹੈ, ਸੌਂ ਜਾਂਦੇ ਜਦ ਸਾਰੇ, ਸੱਸੇ ਨੀ ਤੇਰਾ ਲਾਡਲਾ ਘੁੱਟ ਪੀ ਕੇ ਦਬਕੇ।
ਮਾਰੇ ਹਾਂ
ਠੀਕ ਆ ਨਾ? ਪਾ ਕੇ ਯਾਰੀਆਂ ਕਦੇ ਕਿਸੇ ਦਾ ਘਰ ਨੀ ਪਾੜੀਦਾ, ਸੋਹਣੀ ਵੇਖ ਜਨਾਨੀ ਵੇ ਸੱਜਣਾ ਦਿਲ ਨੀ ਸਾੜੀਦਾ।
ਹਾਂ, ਕੀ ਬਾਤ ਹੈ। ਤੁਸੀਂ ਤਾਂ ਨਹੀਂ ਸਾੜੇ ਆਦੀ ਜਵਾਨੀ ਚ ਦਿਲ?
ਨਾ, ਅਜੇ ਵੀ ਨਹੀਂ ਸਾੜਨਾ ਸੀ ਨਾ ਰੱਖੀ ਫਿਰ ਸਾਂਭ ਕੇ ਓਏ।
ਹੈਂ? ਠੀਕ ਆ,
ਵੇਖ ਚੁੰਨੀ ਦੇ ਥੱਲੇ ਤੇਰੀ ਹੋ ਗਈ ਬੱਲੇ ਬੱਲੇ ਨੀ, ਬੰਬੀਹਾ ਬੋਲੇ ਪਾ ਦੇ ਪਿਆਰ ਸਾਡੇ ਪੱਲੇ ਨੀ। ਇਹ ਦਿਮਾਗ ਨੂੰ ਜਿੱਧਰ ਮਰਜ਼ੀ ਘੁਮਾ ਲਾ।
ਚਲੋ ਠੀਕ ਆ, ਕਮਾ ਤਾ, ਠੀਕ ਆ, ਚਲੋ ਠੀਕ ਆ। ਐਨੀ ਬਹੁਤ ਹੈ ਮਹਿਫਲ ਅੱਜ ਦੀ। ਐ ਭਾਸ਼ਣ ਵਾਧੂ ਇਹਨਾਂ ਦਾ ਅੱਜ
ਦੂਜਾ ਨਹੀਂ ਨਹੀਂ ਗਲਤ, ਮੈਂ ਭਾਸ਼ਣ ਵਾਲਾ ਸੁਣੇ।
ਆ, ਤੁਹਾਡਾ ਇੰਨਾ ਭਾਸ਼ਣ ਵਾਧੂ ਅੱਜ।
ਦਿਲਾ ਮੇਰਿਆ ਕਦੇ ਵੀ ਸੋਚਿਆ ਨਹੀਂ, ਜਿਸ ਘੱਲਿਆ ਉਸਨੇ ਲੈ ਜਾਣਾ।
ਆਹਾ,
ਆਊ ਵਕਤ ਨਿਮਾਣਾ ਫੇਰ ਜਿੰਦੇ ਚਾਰ ਦਿਲ ਦਾ ਦਿਲ ਵਿੱਚ ਰਹਿ ਜਾਣਾ।
ਹਾਂ
ਸਾਰਾ ਦਿਨ ਨਾ ਧਰਤੀ ਤੇ ਪੈਰ ਲੱਗਦੇ, ਛੇ ਸਦਾ ਦੀ ਮੱਲ ਕੇ ਪੈ ਜਾਣਾ। ਹੋਇਆ ਕਾਮ ਕਰੋਧ ਦਾ ਬੁਰਜ ਉੱਚਾ, ਜਿਹੜਾ ਵਿੱਚ ਪਲਾਂ ਦੇ ਢਹਿ ਜਾਣਾ।
ਹਾਂ,
ਜਿਹੜੀ ਮਾਰ ਫਰਾਟੇ ਨਿੱਤ ਚੱਲਦੀ, ਇਸ ਗੱਡੀ ਨੇ ਲੀਹ ਤੋਂ ਲਹਿ ਜਾਣਾ।
ਲੈ ਜਾਣਾ।
ਸਰੀਰ ਵਾਂਗ ਫੁੱਲਾਂ ਦੇ ਰੱਖਿਆ ਈ, ਮੌਤ ਚੰਦਰੀ ਨਾਲ ਤੂੰ ਖਹਿ ਜਾਣਾ।
ਹਾਂ
ਕਰੇ ਮਾਨ ਗਮਾਨ ਦੀਆਂ ਨਿੱਤ ਗੱਲਾਂ, ਜੰਮ ਵੇਖ ਕੇ ਝੱਟ ਤੂੰ ਸਹਿ ਜਾਣਾ।
ਹੂੰ ਹਾਂ
ਬੋਲ ਰੁਖੜੇ ਮੁੱਛਾਂ ਕੁੰਡੀਆਂ ਵੇ, ਮਾਰੀ ਝਪਟ ਚੰਦਰਿਆ ਢਹਿ ਜਾਣਾ।
ਹੂੰ
ਥਾਣਿਆਂ ਮਰੇ ਤੇ ਖੱਫਣ ਦੇ ਚਿੱਟਾ, ਝੱਟ ਰੋਣ ਸਭ ਨੇ ਬਹਿ ਜਾਣਾ।
ਹਾਂ ਹਾਂ,
ਕੋਈ ਵਿਰਲਾ ਵਾਂਝਾ ਹੀ ਕਰੂ ਸਿਫਤ ਤੇਰੀ, ਨਹੀਂ ਤਾਂ ਮਾੜਾ ਸਭ ਨੇ ਕਹਿ ਜਾਣਾ।
ਕਹਿ ਜਾਣਾ। ਕਿਆ ਬਾਤ ਹੈ। ਤਾਂ ਬਾਪੂ ਦੀਆਂ ਲਿਖਤਾਂ ਨੇ, ਬਾਪੂ ਨੇ ਲਿਖੀਆਂ ਬੜੀਆਂ ਚੰਗੀਆਂ ਨੇ ਤੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਸੀਂ ਇਸ ਵੀਡੀਓ ਨੂੰ ਸੁਣਿਓ, ਇੰਜੋਏ ਕਰਿਓ। ਇੱਥੇ ਜਿੰਨੇ ਵੀ ਖੜੇ ਸਾਰਿਆਂ ਨੇ ਇੰਜੋਏ ਕੀਤਾ ਤੇ ਆਨੰਦ ਮਾਣਿਆ, ਤੇ ਤੁਸੀਂ ਵੱਧ ਤੋਂ ਵੱਧ ਸਾਂਝਾ ਕਰਿਓ ਸਾਰਿਆਂ ਨਾਲ।
ਸਾਰਿਆਂ ਦੇ ਜਿਹੜੇ ਚੰਗੇ ਬੰਦੇ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਆ ਗਏ।
ਸੁਣਾ ਦਿਓ ਸਾਨੂੰ ਵੀ, ਸੁਣਾ ਦਿਓ।
ਇੱਕ ਵੱਖਰਾ ਜਮਾਂ ਦਾ ਪਿਆਰ ਵੇ, ਜਿਹਨੂੰ ਜਾਣਦਾ ਹੈ ਸਾਰਾ ਸੰਸਾਰ ਵੇ। ਮੌਤ ਚੰਦਰੀ ਵਿਛੋੜਾ ਪਾਉਂਦੀ ਆਵੇ, ਮਾਂ ਵਰਗੀ ਮੌਜ ਨੀ, ਮਾਂ ਵਰਗੀ ਮੌਜ ਨੀ ਥਿਉਂਦੀ ਆ। ਘਰ ਬਾਰ ਕਿੱਥੇ ਤੂੰ ਗਈ ਆਖੇ ਛੱਡ ਕੇ, ਥੱਕ ਗਿਆ ਅਸੀਂ ਤਾਂ ਬਥੇਰਾ ਤੈਨੂੰ ਲੱਭ ਕੇ। ਨਹੀਂ ਨਜ਼ਰ ਕਿਤੇ ਵੀ ਆਉਂਦੀ ਆਵੇ, ਮਾਂ ਵਰਗੀ ਮੌਜ ਨੀ ਥਿਉਂਦੀ ਆ।
ਹੂੰ
ਦਿਸਦੇ ਨੇ ਪੁੱਤ ਪੁੱਤ, ਦਿਸਦੀ ਹੈ ਨੂੰਹ ਨੀ, ਸਾਰਿਆਂ ਦੇ ਵਿੱਚ ਅੱਜ ਦਿਸਦੀ ਨਾ ਤੂੰ ਨੀ। ਕਾਹਤੋਂ ਧੀਆਂ ਨੂੰ ਤੜਫਣਾ ਲਾਉਂਦੀ ਆਵੇ, ਮਾਂ ਵਰਗੀ ਮੌਜ ਨੀ ਥਿਉਂਦੀ ਆ। ਆਂਡਣਾ ਗੁਆਂਢਣਾ ਕਰਨ ਤੇਰੀ ਢੀਕ ਨੀ, ਜਿਨ੍ਹਾਂ ਨਾਲ ਮਾਏ ਤੇਰੀ ਸੱਚੀ ਸੀ ਪ੍ਰੀਤ ਨੀ।
ਹੂੰ
ਨੀਰ ਹਰ ਕੋਈ ਅੱਖਾਂ ਚੋਂ ਵਹਾਉਂਦੀ ਆਵੇ, ਮਾਂ ਵਰਗੀ ਮੌਜ ਨੀ ਥਿਉਂਦੀ ਆ। ਫਿਕਰਾਂ ਚ ਪਾ ਗਈ ਮਾਏ ਬਾਪੂ ਦਰਵੇਸ਼ ਨੂੰ, ਲੱਗਿਆ ਨਾ ਪਤਾ ਤੁਰ ਗਈ ਕਿਹੜੇ ਦੇਸ਼ ਨੂੰ। ਯਾਦ ਠਾਣੇ ਨੂੰ ਬਥੇਰੀ ਆਉਂਦੀ ਆਵੇ, ਮਾਂ ਵਰਗੀ ਮੌਜ ਨੀ ਥਿਉਂਦੀ ਆ।
ਠੀਕ ਹੈ, ਠੀਕ ਹੈ,
ਠੀਕ ਆ। ਤੇ ਜੇ ਮੁੰਡੇ ਕੁੜੀਆਂ ਵਾਲਾ ਸੁਣਨਾ, ਉਹ ਵੀ ਸੁਣਾ ਦੇਣਾ। ਚੱਕ ਲੋ ਚੱਕ, ਹੈ ਨਾ?
ਚੱਕ ਲਓ, ਸੁਣਾ ਦਿਓ ਫਿਰ। ਇੱਕ ਮਿੰਟ, ਉਹ ਬੰਦਾ ਚੇਂਜ ਹੋ ਰਿਹਾ, ਡੱਬਾ ਟ੍ਰੇਨ ਦਾ ਚੇਂਜ ਕਰ ਦਈਏ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਨਾਲ ਸਾਹਿਬ ਨਹੀਂ ਗਾਉਣਾ, ਕੋਈ ਗੱਲ ਨਹੀਂ। ਉਮਰ ਸਾਰਿਆਂ ਤੇ ਆਉਂਦੀ ਆ। ਬੁਢੇਪਾ ਇੱਕ ਬੁਢੇਪਾ ਵੀ ਆਉਂਦਾ, ਬਚਪਨ ਵੀ ਹੁੰਦਾ, ਜਵਾਨੀ ਵੀ ਹੁੰਦੀ ਆ, ਪਰ ਟਾਈਮ ਟਾਈਮ ਨਾਲ।
ਆ ਜਿਹੜੇ ਹਿਸਾਬ ਦੇ ਤੁਹਾਡੇ ਗਾਣੇ, ਤੁਸੀਂ ਤਾਂ ਨਹੀਂ ਬੁੜੇ ਹੋਏ ਮੈਨੂੰ ਲੱਗਦਾ।
ਮੈਨੂੰ 55 ਕੁ ਸਾਲ ਦਾ ਮਾਸਟਰ ਮਾਸਟਰਨੀਆਂ, ਵਕੀਲ, ਡਾਕਟਰ ਕਹਿੰਦੇ ਆ,
ਹਾਂ, ਜਵਾਨ ਕਹਿੰਦੇ ਆ।
ਤੇ ਉਹ ਮੈਥੋਂ ਲਿਖਿਆ ਗਿਆ ਏਦਾਂ। ਜਵਾਨੀ ਦੀ ਗੱਲ ਹੁੰਦੀ ਹੈ ਨਾ, ਹਨਾ?
ਹੂੰ।
ਤੇ ਮਤਲਬ ਕਿ ਕੁੜੀਆਂ ਨੂੰ ਸ਼ੌਂਕ ਬਹੁਤ ਹੁੰਦਾ ਗਿੱਧਾ ਪਾਉਣ ਦਾ, ਹਨਾ?
ਹਾਂ
ਮੇਰੇ ਮੁਖ ਦੀ ਚਮਕ, ਮੇਰੀ ਅੱਡੀ ਦੀ ਚਮਕ, ਜਦੋਂ ਵਿੱਚ ਗਿੱਧਿਆਂ ਦੇ ਕਿਤੇ ਪੈਂਦੀ ਆਵੇ, ਗੁੱਝੀ ਕਦੇ ਨੀ ਜਵਾਨੀ ਰਹਿੰਦੀ ਆ।
ਹਾਂ
ਨੱਚ ਨੱਚ ਗਿੱਧੇ ਵਿੱਚ ਕੀਤੀ ਮੈਂ ਕਮਾਲ ਵੇ, ਧਰਤੀ ਹਿਲਾਵਾਂ ਮਹਿੰਦੀ ਵਾਲੇ ਪੱਬਾਂ ਨਾਲ ਵੇ। ਆ ਜਾਓ ਮੁੰਡਿਆਂ ਦੀ ਢਾਣੀ, ਕਹਿੰਦੇ ਖਸਮਾਂ ਨੂੰ ਖਾਣੀ, ਨਹੀਂ ਟਿਕ ਕੇ ਕਦੇ ਵੀ ਬਹਿੰਦੀ ਆਵੇ, ਗੁੱਝੀ ਕਦੇ ਨੀ ਜਵਾਨੀ ਰਹਿੰਦੀ ਆ। ਝੂਟਾਂ ਜਦ ਪੀਂਘ ਤੇ ਮੈਂ ਲਾਵਾਂ ਝੂਟੇ ਚਾਰ ਵੇ, ਅੰਗ ਅੰਗ ਵਿੱਚੋਂ ਮੇਰੇ ਡੁੱਲਦਾ ਪਿਆਰ ਵੇ। ਲੱਗਾ 16ਵਾਂ ਸਾਲ, ਬੁਰਾ ਹੋਇਆ ਮੇਰਾ ਹਾਲ, ਹਿੱਕ ਨਾਲ ਬੱਦਲਾਂ ਦੇ ਮੇਰੀ ਖੈਂਦੀ ਆਵੇ, ਗੁੱਝੀ ਕਦੇ ਨੀ ਜਵਾਨੀ ਰਹਿੰਦੀ ਆ। ਵੇਖ ਲਾ ਮੇਰੇ ਨਾਲ ਨੱਚੀਆਂ ਨੇ ਸਾਰੀਆਂ, ਚਿੱਤ ਕਰੇ ਅੰਬਰਾਂ 'ਚ ਮਾਰਾਂ ਮੈਂ ਉਡਾਰੀਆਂ। ਗੱਲ 16 ਆਨੇ ਸੱਚ, ਤੈਨੂੰ ਦੇਵਾਂ ਮੈਂ ਦੱਸ, ਚੁੰਨੀ ਉੱਡ ਜੂ ਉੱਡ ਜੂ ਕਹਿੰਦੀ ਆਵੇ, ਕਦੇ ਗੁੱਝੀ ਨੀ ਜਵਾਨੀ ਰਹਿੰਦੀ ਆ। ਠਾਣਾ ਮਰ ਜਾਣਾ ਨੱਚੇ ਬਾਂਹ ਮੇਰੀ ਫੜ ਕੇ, ਵੇਖਦੇ ਨੇ ਲੋਕ ਮੈਨੂੰ ਕੋਠਿਆਂ ਤੇ ਖੜ ਕੇ। ਜਦੋਂ ਨੱਚੀ ਪੱਬਾਂ ਭਾਰ, ਖੁਸ਼ ਹੋਇਆ ਮੇਰਾ ਯਾਰ, ਕਿਹੜੀ ਯਾਰ ਨਾ ਇਸ਼ਕ ਦੀ ਲੈਂਦੀ ਆਵੇ, ਗੁੱਝੀ ਕਦੇ ਨੀ ਜਵਾਨੀ ਰਹਿੰਦੀ ਆ।
ਨੀ ਰਹਿੰਦੀ ਆ। ਠੀਕ ਆ ਬਈ।
ਮੇਰਾ ਵੀਡੀਓ ਪਾ ਰਿਹਾ 90।